ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਸਭ ਮਸੀਹ ਭੈਣ ਭਰਾਵਾਂ ਨੂੰ ਜੈ ਮਸੀਹ ਕੀ। ਔਰ ਇੱਕ ਵਾਰ ਫੇਰ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਵਚਨ ਦੇ ਵਿੱਚੋਂ ਪੜਾਂਗੇ, ਜੋ ਕਿ ਬਹੁਤ ਜ਼ਰੂਰੀ ਔਰ ਖਾਸ ਵਿਸ਼ਾ ਹੈ ਸਾਡਾ, ਸੰਤ ਯੂਹੰਨਾ ਦੀ ਅੰਜੀਲ ਔਰ ਉਸ ਦਾ ਤੀਸਰਾ ਅਧਿਆਏ ਤੇ ਉਹਦੀਆਂ ਪਹਿਲੀਆਂ ਦਸ ਆਇਤਾਂ ਮੈਂ ਤੁਹਾਡੇ ਸਾਹਮਣੇ ਪਵਿੱਤਰ ਬਾਈਬਲ ਦੇ ਵਿੱਚੋਂ ਪੜਾਂਗਾ। ਪ੍ਰਭੂ ਅਤੇ ਨਿਕੋਦੇਮਸ। ਫਰੀਸੀਆਂ ਵਿੱਚੋਂ ਨਿਕੋਦੇਮਸ ਨਾਂ ਦਾ ਇੱਕ ਮਨੁੱਖ ਰਾਤ ਨੂੰ ਉਹ ਰਾਤ ਨੂੰ ਯਿਸੂ ਦੇ ਕੋਲ ਆਇਆ ਅਤੇ ਆਖਿਆ, ਸਵਾਮੀ ਜੀ, ਅਸੀਂ ਜਾਣਦੇ ਹਾਂ ਜੋ ਤੁਸੀਂ ਗੁਰੂ ਹੋ ਕੇ ਪਰਮੇਸ਼ਰ ਦੀ ਵੱਲੋਂ ਆਏ ਹੋ, ਕਿਉਂਕਿ ਇਹ ਨਿਸ਼ਾਨ ਜਿਹੜੇ ਤੁਸੀਂ ਵਿਖਾਲਦੇ ਹੋ, ਕੋਈ ਵੀ ਵਿਖਾਲ ਨਹੀਂ ਸਕਦਾ ਜੇਕਰ ਪਰਮੇਸ਼ਰ ਉਸ ਦੇ ਨਾਲ ਨਾ ਹੋਵੇ। ਯਿਸੂ ਨੇ ਉਸ ਨੂੰ ਉੱਤਰ ਦਿੱਤਾ, ਮੈਂ ਤੈਨੂੰ ਸੱਚ-ਸੱਚ ਆਖਦਾ ਹਾਂ ਕਿ ਜੇਕਰ ਕੋਈ ਮਨੁੱਖ ਨਵੇਂ ਸਿਰਿਓਂ ਨਾ ਜੰਮੇ ਤਾਂ ਉਹ ਪਰਮੇਸ਼ਰ ਦੇ ਰਾਜ ਨੂੰ ਵੇਖ ਨਹੀਂ ਸਕਦਾ। ਨਿਕੋਦੇਮਸ ਨੇ ਉਸ ਨੂੰ ਆਖਿਆ, ਮਨੁੱਖ ਜਾਂ ਬੁੱਢਾ ਹੋ ਗਿਆ ਤਾਂ ਉਹ ਦੁਬਾਰਾ ਕਿਵੇਂ ਜੰਮ ਸਕਦਾ ਹੈ? ਕੀ ਹੋ ਸਕਦਾ ਹੈ ਕਿ ਉਹ ਆਪਣੀ ਮਾਂ ਦੀ ਕੁੱਖ ਵਿੱਚ ਦੂਜੀ ਵਾਰ ਜਾਵੇ ਅਤੇ ਜੰਮੇ? ਯਿਸੂ ਨੇ ਉਸ ਨੂੰ ਉੱਤਰ ਦਿੱਤਾ, ਮੈਂ ਤੈਨੂੰ ਸੱਚ-ਸੱਚ ਆਖਦਾ ਹਾਂ, ਕੋਈ ਮਨੁੱਖ ਜੇਕਰ ਜਲ ਔਰ ਆਤਮਾ ਤੋਂ ਨਾ ਜੰਮੇ ਅਤੇ ਉਹ ਪਰਮੇਸ਼ਰ ਦੇ ਰਾਜ ਵਿੱਚ ਵੜ ਨਹੀਂ ਸਕਦਾ। ਜਿਹੜਾ ਸਰੀਰ ਤੋਂ ਜੰਮਿਆ ਉਹ ਸਰੀਰ ਹੈ ਅਤੇ ਜਿਹੜਾ ਆਤਮਾ ਤੋਂ ਜੰਮਿਆ ਸੋ ਆਤਮਾ ਹੈ। ਅਚਰਜ ਨਾ ਮੰਨੀ ਜੋ ਮੈਂ ਤੈਨੂੰ ਆਖਿਆ ਭਾਈ ਤੁਹਾਨੂੰ ਨਵੇਂ ਸਿਰੇ ਤੋਂ ਜਨਮ ਲੈਣਾ ਜ਼ਰੂਰੀ ਹੈ। ਪੌਣ ਜਿੱਧਰ ਨੂੰ ਚਾਹੁੰਦੀ ਹੈ ਉਧਰ ਨੂੰ ਵਗਦੀ ਹੈ ਅਤੇ ਉਹ ਦੀ ਆਵਾਜ਼ ਸੁਣਦਾ ਹੈ, ਪਰ ਇਹ ਨਹੀਂ ਜਾਣਦਾ ਜੋ ਉਹ ਕਿੱਧਰੋਂ ਆਈ ਅਤੇ ਕਿੱਧਰ ਨੂੰ ਜਾਂਦੀ ਹੈ। ਹਰ ਜੋ ਆਤਮਾ ਤੋਂ ਜਨਮਿਆ ਇਹੋ ਜਿਹਾ ਹੈ। ਆਮੀਨ। ਤੋਂ ਪ੍ਰਭੂ ਦੇ ਵਚਨ ਤੇ ਪੜ੍ਹੇ ਜਾਣ ਉੱਤੇ ਆਸ਼ੀਸ਼ ਬਰਕਤ ਹੋਵੇ। ਨੌਵੀਂ ਆਇਤ ਪੜ੍ਹਦੇ ਹਾਂ। ਨਿਕੋਦੇਮਸ ਨੇ ਉਸ ਨੂੰ ਉੱਤਰ ਦਿੱਤਾ, ਇਹ ਗੱਲਾਂ ਕੀਕਰ ਹੋ ਸਕਦੀਆਂ ਹਨ? ਯਿਸੂ ਨੇ ਉਸ ਨੂੰ ਉੱਤਰ ਦਿੱਤਾ, ਕੀ ਤੂੰ ਇਸਰਾਏਲ ਦਾ ਗੁਰੂ ਹੋ ਕੇ ਇਹ ਗੱਲਾਂ ਨਹੀਂ ਸਮਝਦਾ? ਪ੍ਰਭੂ ਦੇ ਪੜ੍ਹੇ ਗਏ ਵਚਨ ਉੱਤੇ ਆਸ਼ੀਸ਼ ਬਰਕਤ ਹੋਵੇ। ਆਪਾਂ ਛੋਟੀ ਪ੍ਰਾਰਥਨਾ ਕਰਾਂਗੇ। ਆਸਮਾਨੀ ਬਾਪ, ਤੇਰਾ ਧੰਨਵਾਦ ਹੋ, ਸ਼ੁਕਰ ਹੋ, ਮਦਦ ਕਰ ਇਸ ਵਚਨ ਦੀ ਸਾਨੂੰ ਬੁੱਧ ਤੇ ਸਮਝ ਦੇ। ਤੇਰਾ ਵਚਨ ਸੱਚ ਤੇ ਆਮੀਨ ਹੈ। ਬਾਕੀ ਅਸੀਂ ਮਨੁੱਖ ਸਾਰੇ ਨਿਰਬਲ, ਕਮਜ਼ੋਰ, ਝੂਠੇ ਹਾਂ ਪ੍ਰਭੂ। ਮਨੁੱਖ ਕੋਈ ਵੀ ਸੱਚਾ ਨਹੀਂ ਹੈ ਪਿਆਰੇ ਪ੍ਰਭੂ, ਕੇਵਲ ਤੇਰਾ ਵਚਨ ਸੱਚਾ ਹੈ ਔਰ ਤੂੰ ਸੱਚ ਤੇ ਆਮੀਨ ਹੈ। ਤੇਰਾ ਬੜਾ ਧੰਨਵਾਦ ਹੋ, ਸ਼ੁਕਰ ਹੋ। ਸਾਡੀ ਸਹਾਇਤਾ ਕਰ ਆਪਣੇ ਵਚਨ ਦੇ ਨਾਲ ਔਰ ਸਾਨੂੰ ਵਚਨ ਦੇ ਨਾਲ ਪਵਿੱਤਰ ਕਰ ਧੋ ਕੇ ਤੇਰਾ ਸ਼ੁਕਰ ਯਿਸੂ ਮਸੀਹ ਨਾਸਰੀ ਦੇ ਨਾਂ 'ਚ ਮੰਗਦੇ ਹਾਂ, ਆਮੀਨ।
ਹਾਲੇਲੂਇਆ। ਸੋ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਅਸੀਂ ਵੇਖਿਆ ਹੈ, ਜੋ ਪੜ੍ਹਿਆ ਹੈ ਕਿ ਨਿਕੋਦੇਮਸ ਨਾਂ ਦਾ ਇੱਕ ਸਰਦਾਰ, ਇੱਕ ਯਹੂਦੀ, ਇੱਕ ਫਰੀਸੀ, ਜੋ ਕਿ ਕਲੀਸਿਆ ਦੇ ਲੋਕਾਂ ਨੂੰ ਵਚਨ ਸਿਖਾਉਂਦਾ ਸੀ, ਪੁਰਾਣਾ ਨੇਮ ਪੜ੍ਹ ਕੇ ਸੁਣਾਉਂਦਾ ਸੀ, ਔਰ ਉਹ ਅੱਧੀ ਰਾਤ ਨੂੰ ਯਿਸੂ ਮਸੀਹ ਦੇ ਕੋਲੇ ਆਇਆ। ਉਹ ਅੱਧੀ ਰਾਤ ਨੂੰ ਕਿਉਂ ਆਇਆ? ਉਹ ਅੱਧੀ ਰਾਤ ਨੂੰ ਇਸ ਕਰਕੇ ਆਇਆ ਤਾਂ ਕਿ ਉਸ ਨੂੰ ਕੋਈ ਵੇਖ ਨਾ ਲਵੇ, ਕਿਉਂਕਿ ਯਿਸੂ ਮਸੀਹ ਇੱਕ ਅਨਪੜ੍ਹ ਸੀਗਾ। ਉਹ ਕਦੇ ਜ਼ਿੰਦਗੀ ਵਿੱਚ ਸਕੂਲ ਨਹੀਂ ਗਿਆ, ਉਹਦਾ ਕੋਈ ਵਧੀਆ ਚਰਚ ਨਹੀਂ ਸੀ ਉਹਦੇ ਕੋਲ ਹੈਗਾ, ਉਹਦੇ ਕੋਲ ਰਹਿਣ ਵਾਸਤੇ ਕੋਈ ਵਧੀਆ ਘਰ ਨਹੀਂ ਸੀ ਹੈਗਾ, ਇੱਥੋਂ ਤੱਕ ਕਿ ਕੋਈ ਝੋਪੜੀ ਵੀ ਨਹੀਂ ਸੀ ਉਹਦੇ ਕੋਲ ਹੈਗੀ, ਕਿਉਂਕਿ ਉਹ ਆਪਣੇ ਮਾਂ-ਬਾਪ ਦੇ ਘਰ ਨੂੰ ਬਪਤਿਸਮਾ ਲੈਣ ਤੋਂ ਬਾਅਦ ਛੱਡ ਚੁੱਕਾ ਸੀ। ਔਰ ਸਾਢੇ ਤਿੰਨ ਸਾਲ ਉਹਨੇ ਗਲੀਆਂ ਵਿੱਚ, ਪਹਾੜਾਂ ਦੇ ਉੱਤੇ, ਨਗਰ ਨਗਰ ਘੁੰਮ ਕੇ ਸਮਾਂ ਗੁਜ਼ਾਰਿਆ, ਸਾਢੇ ਤਿੰਨ ਸਾਲ ਦਾ ਸੇਵਕਾਈ ਦਾ ਸਮਾਂ। ਔਰ ਇਸ ਕਰਕੇ ਜਿਹੜਾ ਜਾਜਕ ਸੀ ਉਹ ਇੱਕ ਵਧੀਆ ਪਾਸਟਰ ਸੀਗਾ, ਠੀਕ ਹੈ, ਔਰ ਇੱਕ ਸਿਖਾਉਣ ਵਾਲਾ ਸੀ, ਗੁਰੂ ਸੀ ਇਸਰਾਏਲ ਦੇ ਵਿੱਚ ਉਹ। ਔਰ ਉਹ ਰਾਤ ਨੂੰ ਯਿਸੂ ਮਸੀਹ ਦੇ ਕੋਲ ਆਇਆ ਕਿ ਮੈਂ ਦਿਨੇ ਜਾਵਾਂ ਤਾਂ ਲੋਕ ਮੈਨੂੰ ਕੀ ਆਖਣਗੇ, ਲੋਕ ਕਹਿਣਗੇ ਕਿ ਤੂੰ ਇੱਕ ਅਨਪੜ੍ਹ ਬੰਦੇ ਕੋਲੋਂ ਇਹੋ ਜਿਹੇ ਸਵਾਲ ਕਰਦਾ, ਬਾਈਬਲ ਸਿੱਖਣ ਵਾਸਤੇ ਆਇਆ। ਉਹ ਪੁਰਾਣੇ ਨੇਮ ਨੂੰ ਪੜ੍ਹ ਰਿਹਾ ਸੀ ਭੈਣ ਭਰਾਵੋ, ਪਰ ਫਿਰ ਵੀ ਉਹ ਕਨਫਿਊਜ਼ ਸੀਗਾ। ਉਸ ਨੂੰ ਸਦੀਪਕ ਜੀਵਨ ਦੇ ਬਾਰੇ ਗੱਲ ਪਤਾ ਨਹੀਂ ਸੀ ਲੱਗ ਰਹੀ ਕਿ ਕਿੱਦਾਂ ਹਾਸਲ ਕਰਨਾ ਹੈ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਉਹ ਸਦੀਪਕ ਜੀਵਨ ਦੇ ਮਾਲਕ ਨਾਲ ਹੀ ਗੱਲਾਂ ਕਰ ਰਿਹਾ ਹੈ। ਉਹ ਯਿਸੂ ਮਸੀਹ ਦੇ ਕੋਲੇ ਆਇਆ ਔਰ ਉਹਨਾਂ ਨੂੰ ਆਖਿਆ ਕਿ ਮਨੁੱਖ ਕੀ ਕਰੇ, ਕਿੱਦਾਂ ਕਰ ਸਕਦਾ ਹੈ। ਉਹਦੇ ਉਹਦੇ ਕੁਐਸਚਨ ਸੀ ਕੁਝ, ਬੇਸ਼ੱਕ ਬਾਈਬਲ 'ਚ ਸਾਰੀਆਂ ਗੱਲਾਂ ਨਹੀਂ ਲਿਖੀਆਂ ਗਈਆਂ, ਪਰ ਉਹ ਕੁਛ ਚਾਹੁੰਦਾ ਸੀ ਜਾਣਨਾ, ਉਹ ਕੁਝ ਸਿੱਖਣਾ ਚਾਹੁੰਦਾ ਸੀ। ਯਿਸੂ ਮਸੀਹ ਨੇ ਉਹਦੇ ਮਨ ਨੂੰ ਪੜ੍ਹ ਲਿਆ, ਬੁੱਝ ਲਿਆ ਔਰ ਸਿੱਧਾ ਹੀ ਟਾਰਗੇਟ ਕੀਤਾ। ਯਿਸੂ ਮਸੀਹ ਨੇ ਕਿਹਾ, ਜੇਕਰ ਤੂੰ ਨਵੇਂ ਸਿਰੇ ਤੋਂ ਜਨਮ ਨਾ ਲਵੇਂ ਤਾਂ ਤੂੰ ਪਰਮੇਸ਼ਰ ਦੇ ਰਾਜ ਨੂੰ ਵੇਖ ਵੀ ਨਹੀਂ ਸਕਦਾ। ਵੜਨਾ ਤਾਂ ਬੜੇ ਦੂਰ ਦੀ ਗੱਲ ਆ, ਵੇਖ ਵੀ ਨਹੀਂ ਸਕਦਾ। ਹੁਣ ਇਹ ਨਵਾਂ ਜਨਮ ਕੀ ਹੈ? ਯਿਸੂ ਮਸੀਹ ਨੇ ਆਖਿਆ ਜਿਹੜਾ ਸਰੀਰ ਤੋਂ ਜੰਮਿਆ ਉਹ ਸਰੀਰ ਹੈ। ਹੁਣ ਤੁਸੀਂ ਕਹੋਗੇ ਇਹ ਕਿਹੋ ਜਿਹੀ ਗੱਲ ਹੈ? ਭੈਣ ਭਰਾਵੋ, ਅਸੀਂ ਸਰੀਰ ਤੋਂ ਜੰਮੇ ਹਾਂ, ਅਸੀਂ ਆਪਣੇ ਮਾਂ-ਬਾਪ ਤੋਂ ਜਨਮ ਲਿਆ ਹੈ ਤੇ ਅਸੀਂ ਮਾਂ-ਬਾਪ ਦੇ ਸਰੀਰ ਤੋਂ ਜਨਮੇ ਤੇ ਇਸ ਟਾਈਮ ਅਸੀਂ ਸਿਰਫ ਇੱਕ ਸਰੀਰ ਹੀ ਹਾਂ, ਹੋਰ ਕੁਛ ਨਹੀਂ ਹੈ। ਪਰ ਜਦ ਅਸੀਂ ਯਿਸੂ ਮਸੀਹ ਨੇ ਕਿਹਾ ਤੂੰ ਜਲ ਤੋਂ ਤੇ ਆਤਮਾ ਤੋਂ ਜਨਮ ਲਵੇਂਗਾ ਤੇ ਫੇਰ ਤੂੰ ਪਰਮੇਸ਼ਰ ਦੇ ਰਾਜ ਦੇ ਵਿੱਚ ਪ੍ਰਵੇਸ਼ ਕਰ ਸਕੇਗਾ। ਜੇ ਤੂੰ ਜਲ ਤੋਂ ਤੇ ਆਤਮਾ ਤੋਂ ਜਨਮ ਨਹੀਂ ਲਿਆ ਤਾਂ ਤੂੰ ਪਰਮੇਸ਼ਰ ਦੇ ਰਾਜ ਨੂੰ ਵੜਨਾ ਤਾਂ ਬੜੇ ਦੂਰ ਦੀ ਗੱਲ, ਉਹ ਕਹਿੰਦਾ ਤੂੰ ਵੇਖ ਵੀ ਨਹੀਂ ਸਕਦਾ। ਇਹੋ ਹੀ ਜਵਾਬ ਦਿੱਤਾ। ਤਾਂ ਨਿਕੋਦੇਮਸ ਨੇ ਆਖਿਆ, ਜਦੋਂ ਹੁਣ ਮੈਂ ਬੁੱਢਾ ਹੋ ਗਿਆ, ਕੋਈ ਮਨੁੱਖ ਜਦੋਂ ਬਜ਼ੁਰਗ ਹੋ ਗਿਆ, ਗੱਲ ਤੇ ਉਹ ਆਪਦੀ ਕਰ ਰਿਹਾ ਸੀ, ਤਾਂ ਉਹ ਕਹਿੰਦਾ ਆਪਣੀ ਮਾਂ ਦੀ ਕੁੱਖ ਵਿੱਚ ਦੂਜੀ ਵਾਰ ਜਾਵੇ ਤੇ ਫੇਰ ਜੰਮੇ। ਯੀਸ਼ੂ ਮਸੀਹ ਨੇ ਆਖਿਆ ਮੈਂ ਤੈਨੂੰ ਇਹ ਗੱਲ ਨਹੀਂ ਕਹਿ ਰਿਹਾ, ਮੈਂ ਤੈਨੂੰ ਕਹਿ ਰਿਹਾ ਜਲ ਤੋਂ ਔਰ ਆਤਮਾ ਤੋਂ ਜਨਮ ਲੈਣਾ। ਭੈਣ ਭਰਾਵੋ, ਤੋਬਾ ਕਰਕੇ ਜਲ ਵਿੱਚ ਬਪਤਿਸਮਾ ਲੈਣਾ ਤੇ ਪਰਮੇਸ਼ਰ ਦੇ ਆਤਮਾ ਦੇ ਨਾਲ ਭਰ ਜਾਣਾ। ਆਹ ਗੱਲ ਯੀਸ਼ੂ ਮਸੀਹ ਨੇ ਖਾਸ ਕਹੀ। ਅੱਜ ਬਹੁਤ ਸਾਰੇ ਲੋਕ ਵਚਨ ਨੂੰ ਪੜ੍ਹਦੇ ਨੇ, ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਵੀ ਕਰਦੇ ਨੇ, ਵਚਨ ਦੇ ਉੱਤੇ ਵਿਸ਼ਵਾਸ ਕਰਦੇ ਨੇ, ਪਰ ਜਦ ਵਚਨ ਦੇ ਉੱਤੇ ਖੜ੍ਹੇ ਹੋਣ ਦੀ ਵਾਰੀ ਆਉਂਦੀ ਹੈ, ਉਹ ਕੰਮ ਕਰਨ ਦੀ ਵਾਰੀ ਆਉਂਦੀ ਹੈ, ਤਾਂ ਲੋਕ ਬੇਵਿਸ਼ਵਾਸੀ ਹੋ ਜਾਂਦੇ ਨੇ। ਉਸ ਟਾਈਮ ਲੋਕਾਂ ਦਾ ਵਿਸ਼ਵਾਸ ਮੁਰਦਾ ਹੋ ਜਾਂਦਾ। ਪਵਿੱਤਰ ਬਾਈਬਲ 'ਚ ਲਿਖਿਆ, ਅਮਲਾਂ ਬਾਝੋਂ ਨਿਹਚਾ ਵਿਅਰਥ ਹੈ। ਯਾਨੀ ਕਿ ਜੇ ਤੁਸੀਂ ਪਰਮੇਸ਼ਰ ਦਾ ਵਚਨ ਜੋ ਪੜ੍ਹਿਆ, ਉਹਦੇ ਉੱਤੇ ਕੰਮ ਨਹੀਂ ਕਰ ਰਹੇ। ਵੇਖੋ, ਵਚਨ ਕਹਿ ਰਿਹਾ ਤੋਬਾ ਕਰੋ ਤੇ ਬਪਤਿਸਮਾ ਲਵੋ, ਲੇਕਿਨ ਲੋਕ ਨਾ ਤਾਂ ਤੋਬਾ ਕਰ ਰਹੇ, ਨਾ ਲੋਕ ਬਪਤਿਸਮਾ ਲੈ ਰਹੇ। ਬਸ ਉਹ ਕਹਿ ਰਹੇ ਮੈਂ ਵਿਸ਼ਵਾਸ ਕਰ ਲਿਆ ਤੇ ਮੈਂ ਕੀ ਹੋ ਗਿਆ ਬਈ, ਬਚ ਗਿਆ। ਨਹੀਂ ਸ਼੍ਰੀਮਾਨ ਜੀ, ਇਹ ਤਰੀਕਾ ਰੱਖਿਆ ਬਾਈਬਲ ਨੇ, ਨਿਯਮ ਰੱਖਿਆ ਇੱਕ। ਯਿਸੂ ਨੂੰ ਮਸੀਹ ਨੇ ਬੜੇ ਚਿੱਟੇ ਸਾਫ਼ ਲਫ਼ਜ਼ਾਂ ਵਿੱਚ ਕਿਹਾ ਕਿ ਜੇਕਰ ਤੂੰ ਨਵੇਂ ਸਿਰੇ ਤੋਂ ਜਨਮ ਨਾ ਲਵੇਂ ਤੇ ਪਰਮੇਸ਼ਰ ਦੇ ਰਾਜ ਨੂੰ ਵੇਖ ਨਹੀਂ ਸਕਦਾ। ਜੇਕਰ ਤੂੰ ਨਵੇਂ ਸਿਰੇ ਤੋਂ ਨਾ ਜੰਮੇ, ਜਲ ਔਰ ਆਤਮਾ ਤੋਂ ਨਾ ਜੰਮੇ, ਤਾਂ ਤੂੰ ਪਰਮੇਸ਼ਰ ਦੇ ਰਾਜ ਵਿੱਚ ਵੜ ਨਹੀਂ ਸਕਦਾ। ਸੋ ਅਜੀਜ਼ ਭੈਣ ਭਰਾਵੋ, ਅਸੀਂ ਵੇਖ ਰਹੇ ਹਾਂ ਕਿ ਪ੍ਰਭੂ ਯਿਸੂ ਮਸੀਹ ਨੇ ਬੜੀ ਸਫਾਈ ਦੇ ਨਾਲ ਇਹ ਗੱਲਾਂ ਦੱਸੀਆਂ, ਯਿਸੂ ਮਸੀਹ ਨੇ ਬੜੇ ਸਾਫ਼ ਸੁਥਰੇ ਢੰਗ ਦੇ ਨਾਲ ਇਹ ਗੱਲਾਂ ਆਖੀਆਂ। ਔਰ ਜਦ ਇਹ ਗੱਲਾਂ ਆਖੀਆਂ ਤਾਂ ਫਿਰ ਯਿਸੂ ਮਸੀਹ ਨੇ ਕਿਹਾ, ਵੇਖੋ ਹਵਾ ਜਿੱਧਰ ਨੂੰ ਚਾਹੁੰਦੀ ਉਧਰ ਨੂੰ ਵਗਦੀ ਹੈ, ਔਰ ਜਿੱਧਰ ਨੂੰ ਚਾਹਵੇ ਉਹਦਾ ਜੀ ਕਰੇ ਚਲੀ ਜਾਂਦੀ। ਸਿਰਫ ਤੂੰ ਆਵਾਜ਼ ਸੁਣਦਾ ਵੀ ਪੱਤੇ ਹਿੱਲ ਰਹੇ ਦਰਖਤਾਂ ਦੇ, ਦਰਖਤ ਝੂਲ ਰਹੇ ਨੇ, ਹਵਾ ਚੱਲ ਰਹੀ ਹੈ, ਪਰ ਤੈਨੂੰ ਇਹ ਨਹੀਂ ਪਤਾ ਲੱਗਦਾ ਵੀ ਉਹ ਕਿੱਧਰੋਂ ਆਈ ਤੇ ਕਿੱਧਰ ਨੂੰ ਚਲੀ ਗਈ। ਹਰ ਪਵਿੱਤਰ ਆਤਮਾ ਪਾਇਆ ਬੰਦਾ ਇਸੇ ਤਰ੍ਹਾਂ ਦਾ ਹੁੰਦਾ, ਉਹ ਹਵਾ ਵਾਂਗ ਘੁੰਮ ਜਾਂਦਾ, ਕਦੇ ਇੱਧਰ ਨੂੰ ਚਲਾ ਗਿਆ, ਕਦੇ ਉੱਧਰ ਨੂੰ ਚਲਾ ਗਿਆ, ਕੋਈ ਪਤਾ ਨਹੀਂ ਲੱਗਦਾ ਕਿਸੇ ਨੂੰ ਵੀ ਉਹ ਕਿੱਧਰੋਂ ਆਇਆ ਤੇ ਕਿੱਧਰ ਨੂੰ ਚਲਾ ਗਿਆ। ਉਹ ਗਵਾਹੀ ਦਿੰਦਾ ਹੈ ਯੀਸ਼ੂ ਮਸੀਹ ਦੀ। ਉਹ ਟਿਕ ਕੇ ਬੈਠ ਨਹੀਂ ਸਕਦਾ ਇੱਕ ਜਗ੍ਹਾ ਤੇ, ਪਰ ਸ਼ਰਤ ਇੱਕ ਇਹ ਹੈ ਕਿ ਪਹਿਲਾਂ ਉਹਦਾ ਆਪਣਾ ਨਵਾਂ ਜਨਮ ਹੋਇਆ ਹੋਣਾ ਚਾਹੀਦਾ। ਕੇਵਲ ਵਿਸ਼ਵਾਸ ਕਰੋ ਜੋ ਯੀਸ਼ੂ ਮਸੀਹ ਨੇ ਗੱਲ ਆਖੀ ਹੈ। ਯੀਸ਼ੂ ਮਸੀਹ ਨੇ ਕੋਈ ਮਜ਼ਾਕ ਨਹੀਂ ਕੀਤਾ, ਇਹ ਪਵਿੱਤਰ ਕਲਾਮ ਹੈ, ਇਹ ਪਵਿੱਤਰ ਵਚਨ ਹੈ ਜੋ ਯੀਸ਼ੂ ਮਸੀਹ ਨੇ ਕਿਹਾ। ਅਗਰ ਕਿਸੇ ਬੰਦੇ ਨੇ ਤੋਬਾ ਨਹੀਂ ਕੀਤੀ, ਵੇਖੋ ਜਲ ਤੋਂ ਤੇ ਆਤਮਾ ਤੋਂ ਜਨਮ ਲੈਣ ਦਾ ਕੀ ਮਤਲਬ ਹੈ। ਜਲ ਵਿੱਚ ਬਪਤਿਸਮਾ ਲੈਣਾ ਹੈ, ਪਹਿਲੋਂ ਤੌਬਾ ਕਰਨੀ ਹੈ, ਜਲ ਵਿੱਚ ਬਪਤਿਸਮਾ ਲੈਣਾ ਹੈ। ਜਦ ਤੁਸੀਂ ਬਪਤਿਸਮਾ ਲੈ ਕੇ ਬਾਹਰ ਆਉਂਦੇ ਹੋ, ਜਦ ਪ੍ਰਭੂ ਦੇ ਨਾਲ ਤੁਸੀਂ ਹਰ ਰੋਜ਼ ਚੱਲਦੇ ਹੋ, ਤਾਂ ਪ੍ਰਭੂ ਤੁਹਾਨੂੰ ਆਪਣੇ ਪਵਿੱਤਰ ਆਤਮਾ ਦੇ ਨਾਲ ਭਰ ਦਿੰਦਾ ਹੈ। ਫਿਰ ਤੁਸੀਂ ਨਵਾਂ ਜਨਮ ਪਾ ਲੈਂਦੇ ਹੋ, ਔਰ ਇਹ ਨਵਾਂ ਜਨਮ ਤੁਹਾਡਾ ਮਸੀਹ ਵਿੱਚ ਹੁੰਦਾ ਹੈ, ਔਰ ਇਹ ਜਨਮ ਤੁਹਾਡਾ ਜਿਹੜਾ ਉਹ ਤੁਹਾਨੂੰ ਪਰਮੇਸ਼ਰ ਦੇ ਪੁੱਤਰ ਤੇ ਧੀਆਂ ਬਣਾਉਂਦਾ ਹੈ। ਹਾਲੇਲੂਇਆ। ਕਿਉਂਕਿ ਜਦ ਤੁਸੀਂ ਪਹਿਲਾਂ ਸਰੀਰ ਤੋਂ ਜੰਮੇ ਮਾਂ-ਬਾਪ ਦੀ ਆਪਣੇ ਬਲੱਡ ਤੋਂ, ਤੇ ਤੁਸੀਂ ਮਾਂ-ਬਾਪ ਦੇ ਪਰਿਵਾਰ ਦੇ ਮੈਂਬਰ ਬਣ ਗਏ। ਜਿਹੜਾ ਸਰੀਰ ਤੋਂ ਜੰਮਿਆ, ਯਿਸੂ ਮਸੀਹ ਨੇ ਕਿਹਾ ਉਹ ਸਰੀਰ ਹੀ ਹੈ, ਪਰ ਜਿਹੜਾ ਆਤਮਾ ਤੋਂ ਜੰਮਿਆ ਉਹ ਆਤਮਾ ਹੈ। ਤੋ ਭੈਣ ਭਰਾਵੋ, ਜਦੋਂ ਤੋਬਾ ਕਰਕੇ ਬਪਤਿਸਮਾ ਲੈਂਦੇ ਹਾਂ, ਉਦੋਂ ਅਸੀਂ ਪਵਿੱਤਰ ਆਤਮਾ ਦੇ ਨਾਲ ਭਰ ਜਾਂਦੇ ਹਾਂ ਤੇ ਪਰਮੇਸ਼ਰ ਦੇ ਘਰਾਣੇ ਦੇ ਮੈਂਬਰ ਬਣ ਜਾਂਦੇ ਹਾਂ। ਉਹਨੇ ਕਿਹਾ ਜਿੰਨਿਆਂ ਨੇ ਉਹ ਉਹਦੇ ਉੱਤੇ ਯਕੀਨ ਕੀਤਾ, ਵਿਸ਼ਵਾਸ ਕੀਤਾ ਪ੍ਰਭੂ ਯਿਸੂ ਮਸੀਹ ਉੱਤੇ, ਉਹਨਾਂ ਨੂੰ ਉਹਨੇ ਪਰਮੇਸ਼ਰ ਦੀਆਂ ਪੁੱਤਰੀਆਂ ਤੇ ਪੁੱਤਰ ਹੋਣ ਦਾ ਹੱਕ ਦਿੱਤਾ। ਔਰ ਜਿਨ੍ਹਾਂ ਨੇ ਇਹ ਨਹੀਂ ਵੀ ਇਕੱਲਾ ਵਿਸ਼ਵਾਸ ਹੀ ਕਰ ਲਿਆ, ਵਿਸ਼ਵਾਸ ਕਰਨ ਤੋਂ ਬਾਅਦ ਉਹਨਾਂ ਨੇ ਕੰਮ ਵੀ ਕੀਤਾ। ਜਦੋਂ ਮਰਕਸ ਸੋਲਾਂ ਦੀ ਸੋਲਾਂ ਪੜ੍ਹਦੇ ਹਾਂ ਤੇ ਲਿਖਿਆ ਉਹ ਗਿਆਰਾਂ ਦੇ ਨਾਲ ਬੈਠਾ ਰੋਟੀ ਖਾ ਰਿਹਾ ਸੀਗਾ, ਔਰ ਉਹਨੇ ਉਹਨਾਂ ਦੀ ਸਖਤ ਦਿਲੀ ਦਾ ਉਲਾਮਾ ਦਿੱਤਾ ਵੀ ਮੈਂ ਜੀ ਉੱਠਿਆ, ਤੁਸੀਂ ਮੇਰੇ ਉੱਤੇ ਵਿਸ਼ਵਾਸ ਕਿਉਂ ਨਹੀਂ ਕੀਤਾ? ਯਿਸੂ ਮਸੀਹ ਨੇ ਉਲਾਮਾ ਦਿੱਤਾ ਵੀ ਤੁਸੀਂ ਉਹ ਗੱਲਾਂ ਨੂੰ ਭੁੱਲ ਗਏ, ਬੜੀ ਛੇਤੀ ਤੁਹਾਡਾ ਵਿਸ਼ਵਾਸ ਕਿੱਧਰ ਚਲਾ ਗਿਆ? ਔਰ ਯਿਸੂ ਮਸੀਹ ਨੇ ਉਹਨਾਂ ਗਿਆਰਾਂ ਨੂੰ ਕਿਹਾ, ਜਾਓ ਸਰਬੱਤ ਸ੍ਰਿਸ਼ਟੀ ਦੇ ਸਾਹਮਣੇ ਜਾ ਕੇ ਖੁਸ਼ਖਬਰੀ ਦਾ ਪ੍ਰਚਾਰ ਕਰੋ। ਜਿਹੜਾ ਨੇਚਾ ਕਰੇ, ਜਿਹੜਾ ਵਿਸ਼ਵਾਸ ਕਰੇ, ਤੇ ਅਗਲੇ ਪਾਸੇ ਲਿਖਿਆ ਫਿਰ ਉਹ ਬਪਤਿਸਮਾ ਲਵੇ ਤਾਂ ਉਹ ਬਚਾਇਆ ਜਾਵੇਗਾ। ਹੁਣ ਲੋਕੀ ਬਪਤਿਸਮੇ ਨੂੰ ਛੱਡ ਦਿੰਦੇ ਆ ਤੇ ਲੋਕੀ ਇਕੱਲਾ ਵਿਸ਼ਵਾਸ ਹੀ ਲਈ ਫਿਰਦੇ ਆ, ਕਹਿੰਦੇ ਵੀ ਅਸੀਂ ਵਿਸ਼ਵਾਸ ਕਰ ਲਿਆ ਜੀ, ਬਸ ਠੀਕ ਠਾਕ ਹੈ ਜੀ, ਅਸੀਂ ਬਚ ਜਾਂਗੇ। ਨਹੀਂ ਸ਼੍ਰੀਮਾਨ ਜੀ, ਮੇਰੀ ਭੈਣੋ, ਮੇਰੇ ਭਰਾਵੋ, ਉਹ ਤੁਸੀਂ ਆਪਣੇ ਤਰੀਕੇ ਨਾਲ ਆਪਣਾ ਫਾਰਮੂਲਾ ਲਾ ਕੇ ਕਦੇ ਵੀ ਪ੍ਰਭੂ ਦੇ ਰਾਜ ਵਿੱਚ ਵੜ ਨਹੀਂ ਸਕਦੇ। ਤੁਹਾਨੂੰ ਨਵੇਂ ਸਿਰੇ ਤੋਂ ਜਨਮ ਲੈਣਾ ਹੀ ਪੈਣਾ ਹੈ। ਹੁਣ ਬਹੁਤ ਸਾਰੇ ਲੋਕ ਕਹਿੰਦੇ ਜੀ ਅਸੀਂ ਤੋਬਾ ਕਰਕੇ ਬਪਤਿਸਮਾ ਲੈ ਕੇ ਤੇ ਅਸੀਂ ਪਾਪ ਕਰਾਂਗੇ, ਸਾਡੇ ਕੋਲੋਂ ਫੇਰ ਕਦੇ ਝੂਠ ਬੋਲਿਆ ਜਾਂਦਾ, ਸਾਡੇ ਕੋਲੋਂ ਫੇਰ ਕਦੇ ਗਲਤੀਆਂ ਹੋ ਜਾਂਦੀਆਂ। ਮੈਂ ਉਹਨਾਂ ਭੈਣ ਭਰਾਵਾਂ ਨੂੰ ਕਹਾਂਗੇ, ਯੀਸ਼ੂ ਮਸੀਹ ਨੇ ਇਹਦਾ ਵੀ ਹੱਲ ਰੱਖਿਆ। ਉਹਨੇ ਇੱਕ ਪ੍ਰਾਰਥਨਾ ਸਾਨੂੰ ਰੋਜ਼ ਕਰਨ ਵਾਸਤੇ ਕਿਹਾ। ਉਹਨੇ ਆਖਿਆ ਤੁਸੀਂ ਇਹ ਪ੍ਰਾਰਥਨਾ ਇਸ ਵਿਧ ਨਾਲ ਕਰਨੀ ਹੈ: ਹੇ ਸਾਡੇ ਸਵਰਗੀ ਪਿਤਾ, ਜੋ ਤੂੰ ਅਸਮਾਨ ਦੇ ਉੱਤੇ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਪੂਰੀ ਹੋਵੇ, ਜਿਵੇਂ ਅਸਮਾਨ ਦੇ ਉੱਤੇ ਹੁੰਦੀ ਹੈ ਉਵੇਂ ਜ਼ਮੀਨ ਉੱਤੇ ਵੀ ਹੋਵੇ। ਸਾਡੀ ਰੋਜ਼ ਦੀ ਰੋਟੀ ਜਿਹੜਾ ਕਿ ਪਵਿੱਤਰ ਕਲਾਮ ਹੈ ਅੱਜ ਸਾਨੂੰ ਦੇ, ਸਾਡੇ ਕਸੂਰ ਸਾਨੂੰ ਮਾਫ ਕਰ ਜਿਵੇਂ ਅਸੀਂ ਵੀ ਆਪਣੇ ਕਸੂਰਵਾਰਾਂ ਨੂੰ ਮਾਫ ਕੀਤਾ। ਇਹ ਦੁਆ ਉਹਨੇ ਕਿਹਾ ਰੋਜ਼ ਕਰਨੀ ਵੀ ਸਾਡੇ ਕਸੂਰ ਕੀ ਕਰ, ਸਾਨੂੰ ਮਾਫ ਕਰ, ਸਾਡੇ ਗੁਨਾਹ ਸਾਨੂੰ ਮਾਫ ਕਰ। ਤੁਸੀਂ ਇਹ ਨਾ ਸਮਝੋ ਬਪਤਿਸਮਾ ਲੈਣ ਤੋਂ ਬਾਅਦ, ਤੋਬਾ ਕਰਨ ਤੋਂ ਬਾਅਦ ਮੈਂ ਪਾਪੀ ਹੋ ਗਿਆ। ਤੁਸੀਂ ਰੋਜ਼ ਪ੍ਰਾਰਥਨਾ ਕਰਨੀ ਹੈ। ਠੀਕ ਹੈ, ਤੁਹਾਡੇ ਕੋਲ ਗਲਤੀ ਹੋ ਸਕਦੀ ਹੈ, ਕੋਈ ਵੀ ਗਲਤੀ ਹੋ ਸਕਦੀ ਹੈ, ਪਰ ਸਭ ਤੋਂ ਵੱਡਾ ਪਾਪ ਕਿਹੜਾ ਹੈ ਤੁਹਾਨੂੰ ਪਤਾ ਹੈ? ਕੁਝ ਸਰੀਰਕ ਪਾਪ ਨੇ, ਕੁਝ ਆਤਮਿਕ ਪਾਪ ਨੇ। ਸਰੀਰਕ ਪਾਪਾਂ ਦੀ ਮਾਫੀ ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੇ ਥੱਲੇ ਹੈਗੀ ਹੈ, ਪਰ ਜਿਹੜੇ ਆਤਮਿਕ ਪਾਪ ਨੇ, ਆਤਮਿਕ ਪਾਪ ਜਿਹੜੇ ਨੇ ਉਹ ਕੀ ਹੈ? ਉਹ ਹੈ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਨਾ ਕਰਨਾ। ਜੋ ਤੁਸੀਂ ਇਹਨੂੰ ਸਾਰਾ ਪੜ੍ਹੋਗੇ ਚੈਪਟਰ ਤਿੰਨ ਨੂੰ, ਜਿਹਨੂੰ ਮੈਂ ਹੁਣੇ ਪ੍ਰਚਾਰ ਕਰ ਰਿਹਾ, ਇੱਥੇ ਜਦੋਂ ਤਿੰਨ ਦੀ ਸੋਲਾਂ ਜਾ ਕੇ ਪੜ੍ਹੋਗੇ, ਪਰਮੇਸ਼ਰ ਨੇ ਪੁੱਤਰ ਨੂੰ ਜਗਤ ਦੇ ਵਿੱਚ ਘੱਲਿਆ। ਇਸ ਲਈ ਨਹੀਂ ਘੱਲਿਆ ਵੀ ਉਹ ਜਗਤ ਨੂੰ ਦੋਸ਼ੀ ਠਹਿਰਾਵੇ, ਇਸ ਲਈ ਘੱਲਿਆ ਹਰੇਕ ਜੋ ਯੀਸ਼ੂ ਮਸੀਹ ਦੇ ਉੱਤੇ ਨਿਹਚਾ ਕਰੇ ਪਰਮੇਸ਼ਰ ਦੇ ਪੁੱਤਰ ਦੇ ਉੱਤੇ, ਉਹ ਬਚਾਇਆ ਜਾਵੇ। ਅਗਲੀ ਲਾਈਨ 'ਚ ਲਿਖਿਆ, ਜਿਹੜਾ ਤਾਂ ਨਿਹਚਾ ਕਰ ਲੈਂਦਾ ਹੈ, ਹੈ ਨਾ। ਹੁਣ ਤੁਸੀਂ ਕਹੋਗੇ ਅਸੀਂ ਤਾਂ ਨਿਹਚਾ ਕਰ ਲਈ, ਅਸੀਂ ਤਾਂ ਫਿਰ ਬਚ ਗਏ। ਸ਼੍ਰੀਮਾਨ ਜੀ, ਸਿਰਫ ਇੱਕੋ ਹੀ ਸ਼ਬਦ ਨਹੀਂ ਹੈ, ਪਵਿੱਤਰ ਬਾਈਬਲ ਦੇ ਵਿੱਚ ਛਿਆਹਠ ਕਿਤਾਬਾਂ ਨੇ। ਹਾਲੇਲੂਇਆ। ਔਰ ਤੁਹਾਨੂੰ ਸਾਰੇ ਤੇ ਵਿਸ਼ਵਾਸ ਕਰਨਾ ਪੈਣਾ। ਯੀਸ਼ੂ ਮਸੀਹ ਕੀ ਹੈ? ਲੋਕੀ ਕਹਿੰਦੇ ਮੈਂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰ ਲਿਆ। ਉਹ ਤੁਸੀਂ ਯੀਸ਼ੂ ਮਸੀਹ ਨੂੰ ਕਦੇ ਵੇਖਿਆ ਨਹੀਂ, ਤੁਸੀਂ ਕਿੱਦਾਂ ਵਿਸ਼ਵਾਸ ਕਰ ਲਿਆ? ਯੀਸ਼ੂ ਮਸੀਹ ਕੀ ਹੈ? ਯੀਸ਼ੂ ਮਸੀਹ ਵਚਨ ਹੈ। ਆਪਾਂ ਵਚਨ ਨੂੰ ਸੁਣਿਆ ਔਰ ਵਚਨ ਨੂੰ ਵੇਖਿਆ, ਵਚਨ ਨੂੰ ਪੜ੍ਹਿਆ ਤੇ ਵਚਨ ਦੇ ਉੱਤੇ ਵਿਸ਼ਵਾਸ ਕੀਤਾ। ਯੀਸ਼ੂ ਮਸੀਹ ਵਚਨ ਹੈ ਤੇ ਤੁਸੀਂ ਵਚਨ ਦੀ ਆਗਿਆਕਾਰੀ ਕਰ ਰਹੇ ਹੋ ਤੇ ਫਿਰ ਵਚਨ ਨੂੰ ਪੂਰਾ ਵੀ ਕਰ ਰਹੇ ਹੋ ਤੇ ਫਿਰ ਤੁਸੀਂ ਕੀ ਕਰ ਲਿਆ? ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰ ਲਿਆ। ਕਹਿੰਦਾ ਜਿਹੜਾ ਵਿਸ਼ਵਾਸ ਕਰਦਾ ਉਹ ਦੋਸ਼ੀ ਨਹੀਂ ਠਹਿਰਦਾ। ਅਗਲੀ ਲਾਈਨ 'ਚ ਲਿਖਿਆ, ਜਿਹੜਾ ਵਿਸ਼ਵਾਸ ਹੀ ਨਹੀਂ ਕਰਦਾ ਵੀ ਮੈਨੂੰ ਤੋਬਾ ਕਰਨੀ ਜ਼ਰੂਰੀ ਹੈ, ਮੈਨੂੰ ਬਪਤਿਸਮਾ ਲੈਣਾ ਜ਼ਰੂਰੀ ਹੈ, ਮੈਨੂੰ ਨਵੇਂ ਸਿਰੇ ਤੋਂ ਜਨਮ ਲੈਣਾ ਜ਼ਰੂਰੀ ਹੈ, ਜਿਹੜਾ ਕਹਿੰਦਾ ਵੀ ਮੈਨੂੰ ਇਹ ਕਰਨ ਦੀ ਕੋਈ ਲੋੜ ਨਹੀਂ ਹੈ, ਜ਼ਰੂਰੀ ਨਹੀਂ ਹੈ, ਕਹਿੰਦਾ ਜਿਹੜਾ ਵਿਸ਼ਵਾਸ ਨਹੀਂ ਕਰਦਾ ਉਹ ਦੋਸ਼ੀ ਠਹਿਰ ਚੁੱਕਿਆ। ਯੀਸ਼ੂ ਮਸੀਹ ਕਹਿੰਦਾ ਮੈਂ ਨਹੀਂ ਦੋਸ਼ੀ ਉਹਨੂੰ ਠਹਿਰਾਉਂਦਾ, ਪਰ ਇੱਕ ਹੈ ਜਿਹੜਾ ਉਹਨੂੰ ਦੋਸ਼ੀ ਠਹਿਰਾਉਂਦਾ। ਉਹ ਕੌਣ ਹੈ? ਪਰਮੇਸ਼ਰ ਦਾ ਜਿਉਂਦਾ ਵਚਨ। ਇਹ ਵਚਨ ਦੇ ਵਿੱਚ ਸਾਰਾ ਕੁਝ ਲਿਖਿਆ। ਤੁਸੀਂ ਇੱਕ ਦਿਨ ਕਹੋਗੇ ਮੈਂ ਤਾਂ ਕੋਈ ਕਸੂਰ ਕੀਤਾ ਨਹੀਂ, ਮੈਂ ਤਾਂ ਵਿਸ਼ਵਾਸ ਕਰਦਾ ਹੀ, ਪਰ ਉਹ ਤੁਹਾਨੂੰ ਇਹ ਵਚਨ ਦੋਸ਼ੀ ਠਹਿਰਾਵੇਗਾ, ਕਿਉਂਕਿ ਵਚਨ ਦੇ ਵਿੱਚ ਹੀ ਲਿਖਿਆ ਹੈ ਕਿ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰੋ, ਫਿਰ ਤੋਬਾ ਕਰੋ, ਫਿਰ ਬਪਤਿਸਮਾ ਲਵੋ। ਮਰਕਸ ਸੋਲਾਂ ਦੀ ਸੋਲਾਂ 'ਚ ਵੀ ਇਹੋ ਲਿਖਿਆ, ਜਿਹੜਾ ਨਿਹਚਾ ਕਰੇ ਯਾਨੀ ਕਿ ਵਿਸ਼ਵਾਸ ਕਰੇ ਤੇ ਫਿਰ ਉਹ ਬਪਤਿਸਮਾ ਲਵੇ, ਉਹ ਜ਼ਰੂਰ ਬਚਾਇਆ ਜਾਵੇਗਾ। ਸੋ ਮੇਰੇ ਭੈਣ ਭਰਾਵੋ, ਤੁਸੀਂ ਕਹੋਗੇ ਅਗਰ ਮੈਂ ਇਕੱਲਾ ਵਿਸ਼ਵਾਸ ਹੀ ਕਰਦਾ, ਮੈਂ ਤੋਬਾ ਨਹੀਂ ਕਰਦਾ, ਮੈਂ ਬਪਤਿਸਮਾ ਨਹੀਂ ਲੈਂਦਾ, ਤਾਂ ਇਹ ਸ਼ੈਤਾਨ ਨੇ ਤੁਹਾਡੇ ਮਨ ਵਿੱਚ ਇੱਕ ਉਲਝਣ ਪਾ ਛੱਡੀ ਹੈ, ਤੁਹਾਡੇ ਮਨ ਨੂੰ ਉਹਨੇ ਬਾਉਂਡ ਕਰ ਦਿੱਤਾ, ਬੰਨ੍ਹ ਦਿੱਤਾ ਕਿ ਤੁਸੀਂ ਤੋਬਾ ਨਾ ਕਰਿਓ, ਤੁਸੀਂ ਬਪਤਿਸਮਾ ਨਾ ਲਿਓ, ਠੀਕ ਹੈ। ਤੇ ਜੇ ਤੁਸੀਂ ਇਹ ਨਹੀਂ ਕਰਦੇ ਤੇ ਨਿਕੋਦੇਮਸ ਨੂੰ ਯੀਸ਼ੂ ਮਸੀਹ ਨੇ ਕੀ ਕਿਹਾ? ਉਹਨਾਂ ਲਾਈਨਾਂ ਨੂੰ ਬੜੇ ਧਿਆਨ ਨਾਲ ਪੜ੍ਹ ਲਿਓ। ਯੀਸ਼ੂ ਮਸੀਹ ਕਹਿੰਦਾ, ਜੇਕਰ ਤੂੰ ਨਵੇਂ ਸਿਰੇ ਤੋਂ ਜਨਮ ਨਾ ਲਵੇਂ ਤਾਂ ਤੂੰ ਕਦੇ ਵੀ ਪਰਮੇਸ਼ਰ ਦੇ ਰਾਜ ਨੂੰ ਵੇਖ ਨਹੀਂ ਸਕਦਾ। ਪਹਿਲੀਆਂ ਲਾਈਨਾਂ 'ਚ ਲਿਖਿਆ ਤੂੰ ਵੇਖ ਨਹੀਂ ਸਕਦਾ, ਉਸ ਤੋਂ ਥੱਲੇ ਵਾਲੀ ਲਾਈਨਾਂ 'ਚ ਲਿਖਿਆ ਉਹਦੇ ਵਿੱਚ ਤੂੰ ਵੜ ਨਹੀਂ ਸਕਦਾ। ਨਵੇਂ ਸਿਰੇ ਤੋਂ ਜਨਮ ਲੈਣਾ। ਜਦ ਤੁਸੀਂ ਆਪਣੇ ਮਾਂ ਪਿਓ ਦੇ ਘਰ ਵਿੱਚ ਜੰਮੇ ਤਾਂ ਤੁਹਾਡਾ ਸਰੀਰਕ ਜਨਮ ਹੋਇਆ। ਜਦ ਤੁਸੀਂ ਤੋਬਾ ਕਰਕੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਬਪਤਿਸਮਾ ਲੈਂਦੇ ਹੋ ਤਾਂ ਤੁਹਾਡਾ ਆਤਮਿਕ ਜਨਮ ਹੁੰਦਾ। ਜਦ ਤੁਸੀਂ ਫੌਜ ਵਿੱਚ ਭਰਤੀ ਹੁੰਦੇ ਹੋ ਤਾਂ ਫੌਜ ਦੇ ਵਿੱਚ ਐਂਟਰੀ ਕਰਨ ਲਈ, ਉਹਦੀ ਵਰਦੀ ਪਾਉਣ ਲਈ, ਫੌਜ ਦੇ ਸਿਪਾਹੀ ਬਣਨ ਲਈ, ਫੌਜ ਦੇ ਅਫਸਰ ਬਣਨ ਦੇ ਲਈ ਕੁਛ ਕਾਇਦੇ ਕਾਨੂੰਨ ਨੇ, ਕੁਛ ਰੂਲ ਰੈਗੂਲੇਸ਼ਨ ਨੇ, ਤੁਸੀਂ ਉਹਨਾਂ ਨੂੰ ਫਾਲੋ ਕਰਦੇ ਹੋ ਤਾਂ ਫਿਰ ਤੁਸੀਂ ਫੌਜ ਵਿੱਚ ਭਰਤੀ ਹੁੰਦੇ ਹੋ। ਤੁਸੀਂ ਪੁਲਿਸ ਨੂੰ ਜੁਆਇਨ ਕਰਨਾ, ਜਦ ਜੁਆਇਨ ਕਰਨਾ ਉਹਦੀ ਇੱਕ ਟ੍ਰੇਨਿੰਗ ਹੈ, ਉਹਦੇ ਰੂਲ ਰੈਗੂਲੇਸ਼ਨ ਨੇ, ਕੁਝ ਉਹਦੇ ਟੈਸਟ ਨੇ, ਉਹਨਾਂ ਨੂੰ ਤੁਸੀਂ ਪਾਸ ਕਰਕੇ ਫਿਰ ਤੁਸੀਂ ਪੁਲਿਸ ਡਿਪਾਰਟਮੈਂਟ ਦੇ ਮੈਂਬਰ ਬਣ ਸਕਦੇ ਹੋ। ਇਸੇ ਤਰ੍ਹਾਂ ਹੀ ਪਰਮੇਸ਼ਰ ਦੇ ਘਰ ਦੇ ਤੁਸੀਂ ਮੈਂਬਰ ਬਣਨਾ ਹੈ, ਤੁਸੀਂ ਸਵਰਗ ਦੇ ਰਾਜ ਦੇ ਮੈਂਬਰ ਬਣਨਾ ਹੈ, ਤਾਂ ਉਹਦਾ ਪ੍ਰਭੂ ਨੇ ਰੂਲ ਰੈਗੂਲੇਸ਼ਨ ਰੱਖਿਆ ਹੈ, ਉਹਦਾ ਤਰੀਕਾ ਰੱਖਿਆ ਜਿਹੜਾ ਉਹ ਨਿਕੋਦੇਮਸ ਨੂੰ ਦੱਸ ਰਿਹਾ ਹੈ ਕਿ ਭਾਵੇਂ ਤੂੰ ਟੀਚਰ ਹੈ, ਉਹਨੇ ਕਿਹਾ ਭਾਵੇਂ ਤੂੰ ਗੁਰੂ ਹੈ ਇਸਰਾਇਲ ਦਾ, ਪਰ ਜਦ ਤੱਕ ਤੂੰ ਨਵੇਂ ਸਿਰੇ ਤੋਂ ਜਨਮ ਨਾ ਲਵੇਂ, ਜਦ ਤੱਕ ਤੂੰ ਜਲ ਤੋਂ ਤੇ ਆਤਮਾ ਤੋਂ ਜਨਮ ਨਾ ਲਵੇਂ। ਜਲ ਦੇ ਵਿੱਚ ਤੁਸੀਂ ਕੀ ਲੈਣਾ ਹੈ? ਬਪਤਿਸਮਾ ਲੈਣਾ ਹੈ। ਤੇ ਜਦ ਤੁਸੀਂ ਬਾਹਰ ਆਓਗੇ ਤੇ ਪਰਮੇਸ਼ਰ ਤੁਹਾਨੂੰ ਆਪਣੇ ਪਵਿੱਤਰ ਆਤਮਾ ਦੇ ਨਾਲ ਭਰ ਦੇਗਾ। ਇਹ ਬੜਾ ਅਤਿ ਜ਼ਰੂਰੀ ਕੰਮ ਆ। ਕੁਛ ਲੋਕ ਕਹਿੰਦੇ ਨੇ ਵੀ ਇਹ ਬਪਤਿਸਮਾ ਬਪਤਿਸਮਾ ਹੀ ਕਰਦੇ ਰਹਿੰਦੇ ਨੇ। ਭੈਣ ਭਰਾਵੋ, ਯੂਹੰਨਾ ਬਪਤਿਸਮਾ ਦੇਣ ਵਾਲਾ ਆਇਆ ਔਰ ਉਹਨੇ ਆਖਿਆ ਤੋਬਾ ਕਰੋ ਤੇ ਬਪਤਿਸਮਾ ਲਓ, ਠੀਕ ਹੈ। ਦੂਜਾ ਕੋਈ ਪ੍ਰਚਾਰ ਨਹੀਂ ਸੀ ਉੱਥੇ, ਹੋਰ ਕੋਈ ਕਿਸੇ ਕਿਸਮ ਦਾ ਪ੍ਰਚਾਰ ਨਹੀਂ ਉਹਨੇ ਕੀਤਾ, ਇੱਕੋ ਹੀ ਪ੍ਰਚਾਰ ਕੀਤਾ, ਤੋਬਾ ਕਰੋ ਤੇ ਬਪਤਿਸਮਾ ਲਓ, ਸਵਰਗ ਦਾ ਰਾਜ ਨੇੜੇ ਆਇਆ। ਜਦ ਪ੍ਰਭੂ ਯੀਸ਼ੂ ਮਸੀਹ ਨੇ ਪ੍ਰਚਾਰ ਸ਼ੁਰੂ ਕੀਤਾ ਤਾਂ ਯੀਸ਼ੂ ਮਸੀਹ ਨੇ ਮੱਤੀ ਚਾਰ ਦੀ ਸਤਾਰਾਂ 'ਚ ਇਹੋ ਪ੍ਰਚਾਰ ਸ਼ੁਰੂ ਕੀਤਾ, ਤੋਬਾ ਕਰੋ ਕਿਉਂਕਿ ਸਵਰਗ ਦਾ ਰਾਜ ਨੇੜੇ ਹੈ। ਤੇ ਇਕੱਲੀ ਤੋਬਾ ਹੀ ਨਹੀਂ, ਤੋਬਾ ਕਰਨ ਤੋਂ ਬਾਅਦ ਬਪਤਿਸਮਾ ਵੀ ਲੈਣਾ, ਕਿਉਂਕਿ ਯੂਹੰਨਾ ਨੂੰ ਤੁਸੀਂ ਬਪਤਿਸਮਾ ਦਿੰਦੇ ਹੋਏ ਵੇਖ ਰਹੇ ਹੋ, ਯੀਸ਼ੂ ਮਸੀਹ ਨੂੰ ਤੁਸੀਂ ਬਪਤਿਸਮਾ ਲੈਂਦੇ ਹੋਏ ਵੇਖ ਰਹੇ ਹੋ। ਔਰ ਜਦ ਚੇਲਿਆਂ ਨੇ ਪ੍ਰਚਾਰ ਸ਼ੁਰੂ ਕੀਤਾ ਰਸੂਲਾਂ ਦੇ ਕਰਤੱਵ ਦੋ ਅਧਿਆਏ ਦੇ ਅੰਦਰ, ਤਾਂ ਪਤਰਸ ਦੀ ਪਹਿਲੀ ਆਵਾਜ਼ ਹੀ ਇਹੋ ਸੀ, ਰਸੂਲਾਂ ਦੇ ਕਰਤੱਵ ਦੋ ਦੀ ਸੈਂਤੀ ਅਠੱਤੀ, ਉਹਨੇ ਕਿਹਾ ਤੋਬਾ ਕਰੋ, ਆਪੋ ਆਪਣੇ ਪਾਪਾਂ ਦੀ ਮਾਫੀ ਦੇ ਲਈ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਬਪਤਿਸਮਾ ਲਵੋ। ਤੇ ਜਿਹਨੇ ਅਜੇ ਤੱਕ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਬਪਤਿਸਮਾ ਨਹੀਂ ਲਿਆ, ਉਹਦੇ ਪਾਪ ਨਹੀਂ ਮਾਫ ਹੋਏ, ਉਹ ਉੱਥੇ ਹੀ ਖੜ੍ਹੇ ਨੇ ਜਿੱਥੇ ਹੈਗੇ ਨੇ, ਕਿਉਂਕਿ ਇਹ ਇੱਕ ਕਾਇਦਾ, ਇੱਕ ਰੂਲ ਰੈਗੂਲੇਸ਼ਨ ਹੈ ਜਿਹੜਾ ਸਵਰਗ ਦੇ ਰਾਜ ਵਿੱਚ ਸਾਨੂੰ ਐਂਟਰੀ ਕਰਾਉਂਦਾ ਹੈ, ਠੀਕ ਹੈ। ਤੋ ਬਪਤਿਸਮਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਜਿਹਨੇ ਨਹੀਂ ਲਿਆ, ਉਹਦੇ ਪਾਪ ਅਜੇ ਤੱਕ ਮਾਫ ਨਹੀਂ ਹੋਏ, ਕਿਉਂਕਿ ਪਤਰਸ ਕੀ ਕਹਿ ਰਿਹਾ? ਪਾਪਾਂ ਦੀ ਮਾਫੀ ਦੇ ਲਈ ਬਪਤਿਸਮਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਲਵੋ। ਅਗਲੇ ਪਾਸੇ ਲਿਖਿਆ ਤਾਂ ਪਵਿੱਤਰ ਆਤਮਾ ਦਾ ਦਾਨ ਪਾਓਗੇ। ਕਦੋਂ ਪਾਓਗੇ?
ਤਾਂ ਪਵਿੱਤਰ ਆਤਮਾ ਦਾ ਦਾਨ ਮਿਲੇਗਾ ਜੇ ਤੁਸੀਂ ਬਪਤਿਸਮਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਲਵੋਗੇ। ਤਾਂ ਤੁਹਾਡੇ ਉੱਤੇ ਵਚਨ ਖੁੱਲੇਗਾ ਜੇ ਤੁਸੀਂ ਬਪਤਿਸਮਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਲਵੋਗੇ। ਹੁਣ ਤੁਸੀਂ ਲੋਕ ਕਹੋਗੇ, ਬਹੁਤ ਸਾਰੇ ਲੋਕ ਕਹਿੰਦੇ ਆ ਅਸੀਂ ਯੀਸ਼ੂ ਮਸੀਹ ਦੀ ਗੱਲ ਮੰਨੀਏ ਜਾਂ ਪਤਰਸ ਦੀ ਗੱਲ ਮੰਨੀਏ। ਮੇਰੇ ਭੈਣ ਭਰਾਵੋ, ਹਨਾਨੀਆ ਸਫੀਰਾ ਨੇ ਇਹੋ ਹੀ ਸਮਝਿਆ ਸੀ ਵੀ ਅਸੀਂ ਪਤਰਸ ਨਾਲ ਝੂਠ ਬੋਲਾਂਗੇ, ਹੈ ਨਾ? ਤਾਂ ਤੁਸੀਂ ਜਾਣਦੇ ਹੋ ਜਦੋਂ ਹਨਾਨੀਆ ਸਫੀਰਾ ਦੀ ਮੌਤ ਹੋਈ ਤੇ ਕੀ ਕਿਹਾ ਗਿਆ ਉੱਥੇ? ਉੱਥੇ ਕਿਹਾ ਗਿਆ ਕਿ ਪਤਰਸ ਕਹਿੰਦਾ ਹੈ ਕਿ ਤੁਸੀਂ ਕਿਉਂ ਪਵਿੱਤਰ ਆਤਮਾ ਦੇ ਨਾਲ ਝੂਠ ਬੋਲਿਆ। ਗੱਲਬਾਤ ਉਹ ਪਤਰਸ ਨਾਲ ਕਰ ਰਿਹਾ ਹੈ, ਝੂਠ ਉਹ ਪਤਰਸ ਦੇ ਨਾਲ ਹੀ ਬੋਲ ਰਿਹਾ ਹੈ, ਪਰ ਪਤਰਸ ਕੀ ਕਹਿ ਰਿਹਾ ਹੈ ਵੀ ਤੁਸੀਂ ਕਿਉਂ ਦੋਵਾਂ ਨੇ ਇਹੋ ਸਲਾਹ ਕੀਤੀ ਵੀ ਅਸੀਂ ਪਵਿੱਤਰ ਆਤਮਾ ਦੇ ਨਾਲ ਝੂਠ ਬੋਲਣਾ ਹੈ। ਭੈਣ ਭਰਾਵੋ, ਪਤਰਸ ਪਹਿਲੇ ਵਾਲਾ ਪਤਰਸ ਨਹੀਂ ਸੀ ਜਿਹਨੂੰ ਤੁਸੀਂ ਮੱਛੀਆਂ ਫੜਨ ਵਾਲਾ ਸਧਾਰਨ ਜਿਹਾ ਇਨਸਾਨ ਸਮਝਦੇ ਹੋ। ਤੁਸੀਂ ਉਹ ਪਤਰਸ ਸਮਝਦੇ ਜਿਹੜਾ ਗਤਸਮਨੀ ਬਾਗ ਦੇ ਵਿੱਚ ਯਿਸੂ ਮਸੀਹ ਦੇ ਨਾਲ ਜੀਣ ਮਰਨ ਦੇ ਕਸਮਾਂ ਖਾ ਕੇ, ਵਾਅਦੇ ਕਰਕੇ ਤੇ ਬਾਅਦ ਚ ਤਿੰਨ ਵਾਰੀ ਮੁੱਕਰ ਗਿਆ, ਉਹ ਪਤਰਸ ਨਹੀਂ ਸੀ। ਈਦ ਪੰਤੇਕੁਸਤ ਦੇ ਦਿਨ ਰਸੂਲਾਂ ਦੇ ਕਰਤੱਬ ਦੋ ਅਧਿਆਏ ਦੇ ਅੰਦਰ ਪਵਿੱਤਰ ਆਤਮਾ ਪਤਰਸ ਦੇ ਉੱਤੇ ਆ ਚੁੱਕਾ ਸੀ, ਇੱਕ ਸੌ ਵੀਹ ਲੋਕਾਂ ਦੇ ਉੱਤੇ ਆ ਚੁੱਕਾ ਸੀ ਔਰ ਪਤਰਸ ਪਹਿਲੋਂ ਵਾਲਾ ਪਤਰਸ ਨਹੀਂ ਰਿਹਾ, ਪਤਰਸ ਬਦਲ ਚੁੱਕਾ ਸੀ। ਪਤਰਸ ਦੀ ਪੁਰਾਣੀ ਜ਼ਿੰਦਗੀ ਮੱਛੀਆਂ ਫੜਨ ਵਾਲੀ ਖਤਮ ਹੋ ਗਈ ਸੀ। ਪਤਰਸ ਦਾ ਨਵਾਂ ਜਨਮ ਹੋ ਚੁੱਕਿਆ ਸੀ, ਜਲ ਤੋਂ ਤੇ ਆਤਮਾ ਤੋਂ ਜਨਮ ਹੋਇਆ ਸੀ। ਪਵਿੱਤਰ ਆਤਮਾ ਸਵਰਗ ਤੋਂ ਉਤਰ ਕੇ ਆਇਆ ਸੀ, ਉਸ ਨੇ ਉਹਨੂੰ ਪਵਿੱਤਰ ਆਤਮਾ ਦੇ ਨਾਲ ਭਰ ਦਿੱਤਾ। ਪਵਿੱਤਰ ਆਤਮਾ ਉਹਦੇ ਵਿੱਚ ਸਮਾ ਗਿਆ ਪੂਰੀ ਤਰ੍ਹਾਂ ਦੇ ਨਾਲ ਔਰ ਪਵਿੱਤਰ ਆਤਮਾ ਦੀ ਪ੍ਰੇਰਣਾ ਦੇ ਨਾਲ ਸਾਰੀਆਂ ਗੱਲਾਂ ਉਹਨੇ ਬੋਲੀਆਂ। ਤੇ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਉਹ ਕੁਫਰ ਜਿਹੜਾ ਪਵਿੱਤਰ ਆਤਮਾ ਦੇ ਵਿਰੁੱਧ ਬੋਲਿਆ ਜਾਵੇ ਉਹ ਨਾ ਇਸ ਜਗਤ ਵਿੱਚ ਮਾਫ ਹੋਣਾ ਤੇ ਨਾ ਅਗਲੇ ਜਗਤ ਵਿੱਚ ਮਾਫ ਹੋਣਾ, ਜਿਹੜਾ ਆਉਣ ਵਾਲਾ ਹਜ਼ਾਰ ਸਾਲਾ ਰਾਜ ਹੈ ਯਿਸੂ ਮਸੀਹ ਦਾ। ਔਰ ਹਜ਼ਾਰ ਸਾਲੇ ਰਾਜ ਤੋਂ ਬਾਅਦ ਇੱਕ ਹੋਰ ਅੱਗੇ ਨਵੀਂ ਜ਼ਿੰਦਗੀ ਹੈ, ਚਿੱਟੇ ਸਿੰਘਾਸਨ ਤੋਂ ਬਾਅਦ, ਆਖਰੀ ਨਿਆਂ ਤੋਂ ਬਾਅਦ। ਔਰ ਯਾਦ ਰੱਖੋ ਮੇਰੇ ਭੈਣ ਭਰਾਵੋ, ਜਿਹੜੇ ਲੋਕ ਇਸ ਭੁਲੇਖੇ ਵਿੱਚ ਨੇ ਕਿ ਅਸੀਂ ਪਤਰਸ ਦੀ ਗੱਲ ਨਹੀਂ ਮੰਨੀ, ਸਾਨੂੰ ਤੋਬਾ ਕਰਨੀ ਜ਼ਰੂਰੀ ਨਹੀਂ ਹੈ, ਸਾਨੂੰ ਬਪਤਿਸਮਾ ਲੈਣਾ ਜ਼ਰੂਰੀ ਨਹੀਂ ਹੈ, ਤਾਂ ਭੈਣ ਭਰਾਵੋ ਉਹ ਵਚਨ ਦੀ ਅਣਆਗਿਆਕਾਰੀ ਕਰ ਰਹੇ ਨੇ, ਉਹ ਪਵਿੱਤਰ ਆਤਮਾ ਦੇ ਹੁਕਮ ਨੂੰ ਰੱਦ ਕਰ ਰਹੇ ਨੇ, ਉਹ ਪਵਿੱਤਰ ਆਤਮਾ ਦੀ ਗੱਲ ਦੀ ਅਣਆਗਿਆਕਾਰੀ ਕਰ ਰਹੇ ਨੇ, ਉਹ ਪਾਪ ਦੇ ਵਿੱਚ ਜੀ ਰਹੇ ਨੇ। ਪਾਪ ਕੀ ਹੈ ਮੈਂ ਦੱਸਿਆ। ਯੀਸ਼ੂ ਮਸੀਹ ਨੇ ਜਦ ਯੂਹੰਨਾ ਤਿੰਨ ਦੀ ਸੋਲਾਂ 'ਚ ਕਿਹਾ ਕਿ ਜਿਹੜਾ ਵਿਸ਼ਵਾਸ ਕਰਦਾ ਹੈ ਉਹ ਦੋਸ਼ੀ ਨਹੀਂ ਠਹਿਰਦਾ, ਪਰ ਜਿਹੜਾ ਵਿਸ਼ਵਾਸ ਨਹੀਂ ਕਰਦਾ ਪਰਮੇਸ਼ਰ ਦੇ ਪੁੱਤਰ ਦੇ ਉੱਤੇ, ਉਹਨੇ ਆਖਿਆ ਉਹ ਦੋਸ਼ੀ ਠਹਿਰ ਚੁੱਕਾ ਹੈ। ਜਿਉਂਦੇ ਜੀ ਮੇਰੇ ਕੋਲੇ ਤੁਹਾਡੇ ਕੋਲੇ ਸਮਾਂ ਹੈ ਮੇਰੇ ਭੈਣ ਭਰਾਵੋ, ਤੋਬਾ ਕਰ ਲਓ, ਬਪਤਿਸਮਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਲੈ ਲਓ, ਕਿਉਂਕਿ ਇਹ ਪਤਰਸ ਦੀ ਆਵਾਜ਼ ਨਹੀਂ ਹੈ, ਇਹ ਪਤਰਸ ਦੀ ਆਪਣੀ ਸਿੱਖਿਆ ਨਹੀਂ ਹੈ, ਇਹ ਤਾਂ ਪਤਰਸ ਦੇ ਵਿੱਚ ਪਵਿੱਤਰ ਆਤਮਾ ਬੋਲ ਰਿਹਾ ਸੀ। ਹੁਣ ਜਿਹੜੇ ਬੰਦੇ ਕਹਿੰਦੇ ਅਸੀਂ ਪਤਰਸ ਦੀ ਗੱਲ ਨਹੀਂ ਮੰਨਣੀ, ਅਸੀਂ ਪਤਰਸ ਦਾ ਬਪਤਿਸਮਾ ਨਹੀਂ ਮੰਨਣਾ, ਯਾਦ ਰੱਖੋ ਜਿਹੜੇ ਲੋਕ ਪਤਰਸ ਦਾ ਇਨਕਾਰ ਕਰਦੇ ਨੇ, ਪਤਰਸ ਦੀਆਂ ਲਿਖਤਾਂ ਦਾ ਇਨਕਾਰ ਕਰਦੇ ਨੇ, ਉਹ ਪਵਿੱਤਰ ਆਤਮਾ ਦਾ ਇਨਕਾਰ ਕਰਦੇ ਨੇ। ਹਾਲੇਲੂਇਆ। ਸੋ ਪਰਮੇਸ਼ਰ ਦੇ ਵਚਨ ਉੱਤੇ ਆਸ਼ੀਸ਼ ਬਰਕਤ ਮੰਗਦੇ ਹਾਂ। ਪ੍ਰਭੂ ਆਪਣੇ ਕਲਾਮ ਤੇ ਆਸ਼ੀਸ਼ ਬਰਕਤ ਦੇਵੇ, ਤੁਹਾਨੂੰ ਕਿਰਪਾ ਦੇਵੇ, ਤੁਹਾਨੂੰ ਬਰਕਤ ਦੇਵੇ।
ਤੁਸੀਂ ਇਸ ਗੱਲ ਨੂੰ ਗੌਰ ਕਰੋ ਇਹਨਾਂ ਗੱਲਾਂ ਦੇ ਉੱਤੇ ਜੋ ਬੋਲੀਆਂ ਗਈਆਂ ਨੇ, ਔਰ ਇਹ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਹੈ। ਬੈਠੇ ਬੈਠੇ ਮੇਰੇ ਮਨ ਵਿੱਚ ਪ੍ਰਭੂ ਨੇ ਗੱਲਾਂ ਪਾਈਆਂ, ਕਿਉਂਕਿ ਮੈਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਮਿਲਿਆ ਵਾਂ, ਅਨੇਕਾਂ ਨੂੰ ਮਿਲਿਆ ਅੱਜ ਤੱਕ। ਉਹ ਕਹਿੰਦੇ ਅਸੀਂ ਵਿਸ਼ਵਾਸ ਕਰ ਲਿਆ, ਸਾਡੇ ਲਈ ਇੰਨਾ ਹੀ ਕਾਫੀ ਹੈ। ਪਰ ਨਹੀਂ ਸ਼੍ਰੀਮਾਨ ਜੀ, ਵਿਸ਼ਵਾਸ ਹੀ ਕਾਫੀ ਨਹੀਂ ਹੈ, ਵਿਸ਼ਵਾਸ ਦੇ ਉੱਤੇ ਕੰਮਕਾਰ ਕਰਨਾ ਬਹੁਤ ਜ਼ਰੂਰੀ ਹੈ। ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ, ਜੇ ਤੁਸੀਂ ਅਮਲ ਨਹੀਂ ਕਰਦੇ ਤਾਂ ਤੁਹਾਡੀ ਨਿਹਚਾ ਮੁਰਦਾ ਹੈ। ਅਮਲਾਂ ਬਾਝੋਂ ਨਿਹਚਾ ਮੁਰਦਾ ਹੈ। ਠੀਕ ਹੈ, ਕੰਮ ਨਹੀਂ ਜਦ ਤੁਸੀਂ ਕਰਦੇ ਵਿਸ਼ਵਾਸ ਦੇ ਉੱਤੇ, ਠੀਕ ਹੈ ਨਾ, ਤਾਂ ਉਹ ਕੀ ਹੈ ਬਈ, ਤੁਹਾਡਾ ਵਿਸ਼ਵਾਸ ਮੁਰਦਾ ਹੈ। ਸੋ ਪਤਰਸ ਦੇ ਜਿਹੜੇ ਬੋਲੇ ਸ਼ਬਦ ਨੇ ਉਹ ਪਵਿੱਤਰ ਆਤਮਾ ਦੇ ਸ਼ਬਦ ਨੇ, ਪਤਰਸ ਦੇ ਆਪਣੇ ਸ਼ਬਦ ਨਹੀਂ ਹੈ। ਨਵੇਂ ਸਿਰੇ ਤੋਂ ਜਨਮ ਲੈਣਾ ਕੀ ਹੈ? ਨਵੇਂ ਸਿਰੇ ਤੋਂ ਜਨਮ ਲੈਣਾ, ਜਲ ਔਰ ਆਤਮਾ ਤੋਂ ਜਨਮ ਲੈਣਾ ਕੀ ਹੈ? ਜਲ ਵਿੱਚ ਬਪਤਿਸਮਾ ਲੈਣਾ, ਉਦੋਂ ਪਹਿਲਾਂ ਤੋਬਾ ਕਰਨੀ ਹੈ, ਜਲ ਵਿੱਚ ਬਪਤਿਸਮਾ ਲੈਣਾ, ਤੇ ਫਿਰ ਜਦ ਤੁਸੀਂ ਬਪਤਿਸਮਾ ਲੈ ਕੇ ਬਾਹਰ ਆਉਂਦੇ ਹੋ ਤੇ ਤੁਸੀਂ ਪ੍ਰਭੂ ਨਾਲ ਹਰ ਰੋਜ਼ ਚੱਲਦੇ ਹੋ ਕਦਮ ਦਰ ਕਦਮ, ਤੇ ਪ੍ਰਭੂ ਤੁਹਾਨੂੰ ਆਪਣੇ ਆਤਮਾ ਨਾਲ ਭਰ ਦੇਗਾ। ਫਿਰ ਤੁਸੀਂ ਮੰਜੀ ਤੇ ਨਹੀਂ ਬਹੋਗੇ ਅੰਦਰ, ਫਿਰ ਤੁਸੀਂ ਕੁਰਸੀ ਤੇ ਨਹੀਂ ਬਹੋਗੇ ਅੰਦਰ। ਪ੍ਰਭੂ ਤੁਹਾਨੂੰ ਇਸਤੇਮਾਲ ਕਰੇਗਾ, ਪ੍ਰਭੂ ਤੁਹਾਡੀ ਅਗਵਾਈ ਕਰੇਗਾ, ਉਹਦਾ ਆਤਮਾ ਤੁਹਾਡੀ ਅਗਵਾਈ ਕਰੇਗਾ। ਜਾ ਫਲਾਣੇ ਬੰਦੇ ਨੂੰ ਜਾ ਕੇ ਅਗਵਾਈ ਦੇ ਕੇ ਆ ਕਿ ਬਪਤਿਸਮਾ ਯੀਸ਼ੂ ਮਸੀਹ ਦੇ ਨਾਮ 'ਚ ਲੈਣਾ ਬੜਾ ਜ਼ਰੂਰੀ ਹੈ। ਸੋ ਅਜ਼ੀਜ਼ ਭੈਣ ਪ੍ਰਭੂ ਖੁਦਾ ਤੁਹਾਨੂੰ ਬਰਕਤ ਦੇਵੇ। ਅਗਰ ਇਸ ਵਿਸ਼ੇ ਉੱਤੇ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਉਹ ਪੁੱਛ ਸਕਦਾ ਪਵਿੱਤਰ ਕਲਾਮ ਦੇ ਵਿੱਚੋਂ, ਅਸੀਂ ਹਰ ਸਵਾਲ ਦਾ ਜਵਾਬ ਦੇਣ ਦੇ ਲਈ ਤਿਆਰ ਹਾਂ। ਖੁਦਾ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ, ਕਿਰਪਾ ਦੇਵੇ, ਸਭ ਨੂੰ ਜੈ ਮਸੀਹ ਕੀ। ਗੋਡ ਬਲੈਸ you, ਆਮੀਨ, ਹਾਲੇਲੂਇਆ। ਸੋ ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ ਕਿ ਅਗਰ ਆ, ਕਿਸੇ ਦੇ ਮਨ ਨੂੰ ਪ੍ਰਭੂ ਪ੍ਰੇਰਦਾ ਹੈ ਕਿ ਇਹ ਵਚਨ ਠੀਕ ਹੈ, ਪਵਿੱਤਰ ਲਿਖਤਾਂ ਦੇ ਅਨੁਸਾਰ ਹੈ, ਤਾਂ ਉਹ ਚਾਹੁੰਦਾ ਹੈ ਕਿ ਮੇਰੀ ਕੋਈ ਸਮੱਸਿਆ ਹੈ, ਮੁਸ਼ਕਲ ਹੈ ਔਰ ਉਹਦਾ ਹੱਲ ਪ੍ਰਭੂ ਕਰੇ, ਤਾਂ ਪ੍ਰਭੂ ਅੱਜ ਵੀ ਮੌਜੂਦ ਹੈ। ਉਹਨੇ ਵਾਅਦਾ ਕੀਤਾ, ਮੈਂ ਯੁੱਗ ਦੇ ਅੰਤ ਤੀਕਰ ਹਰ ਵੇਲੇ ਤੁਹਾਡੇ ਨਾਲ ਹਾਂ। ਆਓ ਦੁਆ ਕਰਦੇ ਹਾਂ। ਸਵਰਗੀ ਬਾਪ, ਤੇਰਾ ਧੰਨਵਾਦ ਹੋਏ, ਸ਼ੁਕਰ ਹੋ ਤੇਰੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਅਸੀਂ ਤੇਰੇ ਚਰਨਾਂ ਵਿੱਚ ਆਉਂਦੇ ਹਾਂ। ਤੇਰੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਮੇਰੇ ਪਾਪਾਂ ਦੇ ਲਈ ਬਹਾਇਆ ਗਿਆ। ਪਿਆਰੇ ਪ੍ਰਭੂ, ਅਸੀਂ ਇਹ ਵੀ ਜਾਣਦੇ ਹਾਂ ਕਿ ਪੁੱਤਰ ਉਸ ਸਰੀਰ ਨੂੰ ਕਿਹਾ ਗਿਆ ਜਿਹੜਾ ਧਰਤੀ ਦੇ ਉੱਤੇ ਸਾਡੇ ਨਾਲ ਗੱਲਾਂ ਬਾਤਾਂ ਕਰਦਾ ਸੀ, ਲੋਕਾਂ ਨਾਲ ਗੱਲਬਾਤ ਕਰਦਾ ਸੀ, ਮਿਲਦਾ ਸੀ, ਜੁਲਦਾ ਸੀ। ਉਹ ਸਰੀਰ ਸੀਗਾ ਪ੍ਰਭੂ ਯੀਸ਼ੂ ਮਸੀਹ ਨਾਮ ਦਾ ਸਰੀਰ ਸੀ। ਯੀਸ਼ੂ ਮਸੀਹ ਨਾਮ ਦੀ ਇੱਕ ਦੇਹ ਤਿਆਰ ਕੀਤੀ ਗਈ ਜਿਹਦੇ ਵਿੱਚ ਪਰਮੇਸ਼ਰ ਦੇ ਆਤਮਾ ਨੇ ਪ੍ਰਵੇਸ਼ ਕਰਕੇ ਧਰਤੀ ਦੇ ਉੱਤੇ ਲੋਕਾਂ ਨਾਲ ਮੇਲ ਮਿਲਾਪ ਕੀਤਾ ਔਰ ਪ੍ਰਚਾਰ ਕੀਤਾ। ਪ੍ਰਭੂ, ਅਸੀਂ ਜਾਣਦੇ ਹਾਂ, ਅਸੀਂ ਉਸੇ ਨਾਮ ਵਿੱਚ ਜਿਸ ਨਾਮ ਵਿੱਚ ਕੋੜੇ ਖਾਧੇ ਗਏ, ਪ੍ਰਭੂ ਜੀ ਤੇਰਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ। ਕਿਸੇ ਭੈਣ ਭਾਈ ਦੀ ਕੋਈ ਵੀ ਸਮੱਸਿਆ ਹੈ, ਪਿਆਰੇ ਪ੍ਰਭੂ ਗੁਰੂ ਤੇਰੇ ਵਚਨ ਨੂੰ ਨਹੀਂ ਸਮਝ ਰਿਹਾ, ਤਾਂ ਸਾਡੀ ਪ੍ਰਾਰਥਨਾ ਹੈ ਵਚਨ ਉਸ ਬੰਦੇ ਦੇ ਸਮਝ ਵਿੱਚ ਆਵੇ। ਪ੍ਰਭੂ ਜੀ ਤੇਰਾ ਬੜਾ ਧੰਨਵਾਦ ਕਰਦੇ ਹਾਂ। ਕੋਈ ਸਮੱਸਿਆ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ, ਪਰ ਪ੍ਰਭੂ ਤੇਰੇ ਵਾਸਤੇ ਸਮੱਸਿਆਵਾਂ ਕੱਖ ਵੀ ਨਹੀਂ ਹੈ, ਕੁਛ ਵੀ ਨਹੀਂ ਹਨ ਪ੍ਰਭੂ। ਤੇਰੇ ਵਾਸਤੇ ਪ੍ਰਭੂ ਬਸ ਇੱਕ ਨਜ਼ਰ ਹੈ ਕਿਰਪਾ ਦੀ। ਜਦ ਤੂੰ ਕਿਰਪਾ ਦੀ ਨਜ਼ਰ ਕਰ ਦੇਵੇਂ ਤੇ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ। ਤੇਰਾ ਬੜਾ ਧੰਨਵਾਦ। ਮੈਂ ਵੀ ਪਾਪੀ, ਨਿਕੰਮਾ, ਨਲਾਇਕ, ਗੁਨਹਗਾਰ ਹਾਂ, ਮੇਰੇ ਉੱਤੇ ਵੀ ਕਿਰਪਾ ਕਰ, ਤੇਰਾ ਨਾਮ ਮੁਬਾਰਕ ਹੋਵੇ। ਬੇਨਤੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਂ 'ਚ ਹੋ ਕੇ ਮੰਗਦੇ ਹਾਂ, ਆਮੀਨ, ਹਾਲੇਲੂਇਆ।